ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਓਪਰੇਸ਼ਨ ਸਤਰਕ ਦੇ ਤਹਿਤ punjab police ਵੱਲੋਂ ਸ਼੍ਰੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਅਤੇ ਨੰਗਲ 'ਚ ਰਾਤ ਦੌਰਾਨ ਵੱਡੀ ਕਾਰਵਾਈ ਕਰਦਿਆਂ ਹੋਇਆਂ ਵੱਖ-ਵੱਖ ਥਾਵਾਂ ਤੇ ਸਖਤ ਨਾਕੇਬੰਦੀ ਕੀਤੀ ਗਈ। ਇਸ ਦੌਰਾਨ ਇਲਾਕੇ 'ਚ ਆਉਣ ਜਾਣ ਵਾਲੇ ਸਾਰੇ ਵਾਹਨਾਂ ਦੀ ਸਖਤੀ ਨਾਲ ਜਾਂਚ ਕੀਤੀ ਗਈ। ਸ਼ੱਕੀ ਗਤੀਵਿਧੀਆਂ ਤੇ ਨਜ਼ਰ ਰੱਖਦਿਆਂ ਪੁਲਿਸ ਨੇ ਵੱਡੀ ਗਿਣਤੀ 'ਚ ਨਾਕੇ ਲਗਾ ਕੇ ਹਰ ਵਾਹਨ ਦੀ ਤਲਾਸ਼ੀ ਲਈ। ਇਹ ਮੁਹਿੰਮ ਸੂਬੇ ਭਰ 'ਚ ਚੱਲ ਰਹੀ ਹੈ, ਜਿਸ ਦਾ ਮੁੱਖ ਮਕਸਦ ਕਾਨੂੰਨ ਵਿਵਸਥਾ ਨੂੰ ਯਕੀਨੀ ਬਣਾਉਣਾ ਅਤੇ ਅਪਰਾਧੀਆਂ ਵਿਰੁੱਧ ਸਖਤ ਕਾਰਵਾਈ ਕਰਨਾ ਹੈ। ਨਾਕਾਬੰਦੀ ਦੌਰਾਨ ਐਸਐਸਪੀ ਰੂਪਨਗਰ ਗੁਰਨੀਤ ਸਿੰਘ ਖੁਰਾਨਾ, ਡੀਐਸਪੀ ਸ਼੍ਰੀ ਅਨੰਦਪੁਰ ਸਾਹਿਬ ਅਜੇ ਸਿੰਘ ਅਤੇ ਐਸਪੀ ਚੰਦ ਸਿੰਘ ਖੁਦ ਮੌਕੇ ਤੇ ਹਾਜ਼ਰ ਰਹੇ ਅਤੇ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਸਰ, ਜਿਹੜੇ ਅੱਜ ਨਾਕੇ ਲਗਾਏ ਗਏ ਆ ਜੀ, ਕਿਹੜੇ ਸੰਬੰਧ ਵਿੱਚ ਲਗਾਏ ਗਏ ਆ?
ਅੱਜ ਓਪਰੇਸ਼ਨ ਸਤਰਕ ਦੇ ਤਹਿਤ ਪੂਰੇ punjab ਵਿੱਚ ਜਿਹੜਾ ਹੈਗਾ ਆਪਾਂ ਨਾਕਾਬੰਦੀ ਕੀਤੀ ਹੈਗੀ ਹੈ। ropar ਜ਼ਿਲ੍ਹੇ ਵਿੱਚ ਵੀ 14 ਥਾਵਾਂ ਤੇ ਆਪਾਂ ਨਾਕੇ ਲਾਏ ਹੋਏ ਨੇ, ਜਿਹਦੇ ਵਿੱਚ ਵੱਖ-ਵੱਖ ਥਾਵਾਂ ਤੇ ਐਸਐਚਓ ਸਾਹਿਬਾਨ, ਜੀਓ ਸਾਹਿਬਾਨ ਨਾਲ ਹੋ ਕਰਕੇ ਚੈਕਿੰਗ ਕਰਾ ਰਹੇ ਹੈਗੇ ਨੇ। ਸਾਡਾ ਮੇਨ ਮਕਸਦ ਹੈਗਾ ਕਿ ਜਿਹੜੇ ਵੀ ਮਾੜੇ ਅਨਸਰ ਹੈਗੇ, ਉਹਨਾਂ ਨੂੰ ਚੈਕਿੰਗ ਕੀਤੀ ਜਾਵੇ ਔਰ ਕਿਸੇ ਵੀ ਤਰੀਕੇ ਦਾ ਜਿਹੜਾ ਅਸਮਾਜਿਕ ਤੱਤਵ ਹੈਗਾ, ਉਹਦੀ ਮੂਵਮੈਂਟ ਨੂੰ ਚੈੱਕ ਕੀਤਾ ਜਾਵੇ। ਇਹਦੇ 'ਚ ਆਪਾਂ ਇੰਟਰ ਡਿਸਟ੍ਰਿਕਟ ਪੁਆਇੰਟ ਵੀ ਕੁਝ ਸੀਲ ਕੀਤੇ ਹੈਗੇ ਨੇ, ਕੁਝ ਇੰਟਰ ਸਟੇਟ ਪੁਆਇੰਟ ਵੀ ਸੀਲ ਕੀਤੇ ਹੈਗੇ ਨੇ। ਇਸ ਵੇਲੇ ਆਪਾਂ ਅਗਮਪੁਰ ਚੌਂਕ ਤੇ ਖੜੇ ਹੋਏ ਹਾਂ ਔਰ ਲਗਾਤਾਰ ਚੈਕਿੰਗ ਚੱਲ ਰਹੀ ਹੈ। ਹੁਣ ਤੱਕ ਕੁਝ ਰਿਕਵਰੀਆਂ ਸਾਡੀਆਂ ਹੋਈਆਂ ਨੇ ਤੇ ਅੱਗੇ ਵੀ ਆਪਾਂ ਜਿਹੜਾ ਹੈਗਾ ਆਸ ਕਰਦੇ ਹਾਂ ਕਿ ਸਾਡੀ ਚੰਗੀ ਜਿਹੜੀ ਹੈਗੀ ਹੈ ਕਾਰਗੁਜ਼ਾਰੀ ਰਹੂਗੀ।